ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੋਕੜ ਗੱਭਣਾ ਦੋ ਇਹ ਦੋਸਤੋ ਮੱਝਾਂ ਹੈਗੀਆਂ ਨੇ। ਇਹਨਾਂ ਦੀ ਜਿਹੜੀ ਡਿਟੇਲ, ਕਿੰਨੇ ਕਿੰਨੇ ਚਿਰ ਦੀ ਗੱਭਣ ਤੇ ਥੱਲੇ ਇਸ ਦੇ ਕੀ ਜਿਹੜਾ Milk ਹੈਗਾ, ਉਹ ਆਪਾਂ ਵੀਰ ਜੀ ਹੁਣਾਂ ਤੋਂ ਜਾਣਕਾਰੀ ਜ਼ਰੂਰ ਲਵਾਂਗੇ। ਉਸ ਤੋਂ ਪਹਿਲਾਂ ਇੱਕ ਰਿਕਵੈਸਟ ਹੈਗੀ ਆ ਜੀ, ਜਿਹੜੀ ਵੀਡੀਓ ਆ ਉਸ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਆਪਾਂ ਬਾਈ ਹੁਣਾਂ ਤੋਂ ਜਾਣ ਲੈਂਦੇ ਹਾਂ ਜੀ ਥਾਂ ਟਿਕਾਣਾ, ਬਾਈ ਹੁਣਾਂ ਦਾ ਨਾਮ, ਸੋ ਮੱਝਾਂ ਦੀ ਡਿਟੇਲ ਆਪਾਂ ਪੂਰੀ ਜਿਹੜੀ ਆ ਵੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਸੋ ਆਪਾਂ ਗੱਲ ਕਰਦੇ ਹਾਂ ਜੀ ਵੀਰ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ ਜੀ।
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਤੇ ਆਪਣੇ ਜਿਹੜੇ ਕੰਟੈਕਟ ਨੰਬਰ ਆ, ਮੋਬਾਈਲ ਨੰਬਰ, ਉਹ ਵੀ ਬੋਲ ਕੇ ਦੱਸ ਦਿਓ ਜੀ।
9592530198।
ਠੀਕ ਆ ਜੀ, ਤੇ ਆਪਣਾ ਏਰੀਆ ਤੇ ਤਹਿਸੀਲ ਆਪਣਾ ਤੇ ਜ਼ਿਲ੍ਹਾ ਦੱਸ ਦਿਓ ਨਾਲ ਜੀ।
ਏਰੀਆ ਪਿੰਡ ਆਪਣਾ ਜੀ ਗੱਟੀ ਹਰੀਕੇ, ਅੰਮ੍ਰਿਤਸਰ ਬਾਈਪਾਸ ਦੇ ਉੱਤੇ ਮੇਨ ਤੇ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ। ਠੀਕ ਆ ਜੀ।
ਹਾਂਜੀ।
ਸੋ ਵੀਰ ਜੀ, ਆਪਾਂ ਅੱਜ ਇਹ ਦੋ ਤੋਕੜ ਜਿਹੜੀਆਂ ਗੱਭਣ ਇਹ ਮੱਝਾਂ ਲੈ ਕੇ ਆਏ ਹਾਂ ਜੀ।
ਹਾਂਜੀ
ਠੀਕ ਆ ਜੀ। ਸੋ ਵੀਰ ਜੀ, ਜੇ ਆਪਾਂ ਇਸ ਪਹਿਲੀ ਮੱਝ ਦੀ ਆਪਾਂ ਗੱਲ ਕਰੀਏ ਤਾਂ ਇਸ ਬਾਰੇ ਸਾਨੂੰ ਜਾਣਕਾਰੀ ਦੇਵੋ ਵੀ ਇਹ ਕਿੰਨਵਾਂ ਸੂਆ ਸੂਈ ਹੈਗੀ ਹੈ ਜੀ ਤੇ ਕਿੰਨੇ ਚਿਰ ਦੀ ਸੂਈ ਆ?
ਇਹ ਜੀ ਆਪਾਂ ਪਿੱਛੋਂ ਹੀ ਲਿਆਂਦੀ ਹੋਈ ਆ, ਉਹਨਾਂ ਦੇ ਦੱਸਣ ਮੁਤਾਬਕ ਵੀ ਤੀਜਾ ਸੂਆ ਸੂਈ, ਅੱਗੇ ਚੌਥੇ ਸੂਏ ਸੂਣਾ।
ਠੀਕ ਆ।
ਤੇ ਇਸ ਟਾਈਮ ਇਹਦੇ ਥੱਲੇ 6 ਲੀਟਰ ਦੁੱਧ ਹੈਗਾ ਜੀ ਤਿਆਰ।
6 ਲੀਟਰ ਦੋ ਡੰਗ ਦਾ ਦੁੱਧ ਤਿਆਰ ਆ ਜੀ।
ਹਾਂਜੀ, ਦੋ ਡੰਗ ਦਾ, ਤੇ ਪਹਾੜੇ ਤੇ ਮਿਲਦੀ ਆ, ਬੱਚਾ ਨਹੀਂ ਹੈਗਾ ਮਗਰ, 1.5 ਮਹੀਨੇ ਦੀ, ਮਹੀਨੇ ਇੱਕ ਦੀ ਬਣੀ ਹੋਈ ਹੈ ਜੀ।
ਠੀਕ ਹੈ। ਸੋ ਦੋਸਤੋ, ਇੱਕ ਮਹੀਨੇ ਦੀ ਇਹ ਜਿਹੜੀ ਮੱਝ ਆ ਪਹਿਲੀ, ਇਹ ਬਣੀ ਹੈਗੀ ਆ, ਇੱਕ ਮਹੀਨੇ ਦੀ ਬਣੀ ਆ ਦੋਸਤੋ। 6 ਲੀਟਰ ਇਸ ਥੱਲੇ ਜਿਹੜਾ ਦੁੱਧ ਆ ਤਿਆਰ ਹੈਗਾ, ਪਹਾੜੇ ਤੇ ਬਾਈ ਹੁਣੀ ਕਹਿੰਦੇ ਆ ਵੀ ਮਿਲਦੀ ਆ। ਆ ਦੋ ਡੰਗ ਦੀ ਚੁਆਈ ਆ। ਬਾਕੀ ਵੀਰ ਜੀ ਤੋਂ ਪੁੱਛ ਲੈਂਦੇ ਆ ਵੀ ਵੀਰ ਜੀ, ਜਿਹੜੀ ਥਣਾਂ ਦੀ ਵੀ ਸਾਨੂੰ ਦੱਸ ਦਿਓ ਵੀ ਥਣ ਚਾਰੇ ਕਿਵੇਂ ਆ ਜੀ, ਬਿਲਕੁਲ ਕੋਈ ਭੂਰ ਛੱਟਾ ਜਾਂ ਕਿਸੇ ਤਰ੍ਹਾਂ ਦਾ ਕੋਈ ਵੱਧ ਦੁੱਧ ਜਾਂ ਘੱਟ ਕਿਸੇ ਵਿੱਚ ਹੋਵੇ ਤਾਂ।
ਥਣਾਂ ਦੀ ਆਪਣੀ ਗਰੰਟੀ ਹੈ ਜੀ, ਵੱਧ ਦੁੱਧ ਹੋਵੇ ਜਾਂ ਛੱਟੇ ਦਾ ਸਭ ਆਪਣੀ ਗਰੰਟੀ ਹੈ ਜੀ।
ਠੀਕ ਆ ਜੀ।
ਕੋਈ ਵੱਧ ਘੱਟ ਧਾਰ ਦੁੱਧ ਹੋਵੇ ਥਣਾਂ 'ਚ, ਸਭ ਆਪਣੀ ਗਰੰਟੀ ਹੈ ਜੀ।
ਠੀਕ ਹੈ।
ਦੁੱਧ ਸਹੀ ਨਿਕਲੂਗਾ ਜੀ ਜੋ ਵੀ ਹੋਊਗਾ।
ਠੀਕ ਆ ਜੀ।
ਹਾਂਜੀ।
ਬਾਕੀ ਇਹ ਕਿੰਨੇ ਚਿਰ ਦੀ ਦੱਸਿਆ ਜੀ ਇਹ ਸੂਈ ਹੈ ਜੀ?
ਇਹ ਜੀ 3 ਮਹੀਨਿਆਂ ਦੀ ਸੂਈ ਹੋਈ ਹੈ।
ਠੀਕ ਹੈ ਦੋਸਤੋ, 3 ਮਹੀਨੇ ਹੋ ਗਏ ਆ ਜੀ ਇਸ ਮੱਝ ਨੂੰ ਸੂਈ ਹੋਈ ਨੂੰ। ਤੇ ਜਿਹੜਾ ਬੱਚਾ ਸੀ ਫਿਰ ਉਹ ਪਿੱਛੋਂ ਹੀ ਆਪਣੇ ਕਿਸੇ ਕਾਰਨ ਕਰਕੇ ਜੀ ਮਰ ਗਿਆ ਸੀ ਜਾਂ ਨਹੀਂ ਆਇਆ ਨਾਲ?
ਹਾਂਜੀ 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 ਹਾਂਜੀ, ਪਿੱਛੋਂ ਹੀ ਨਹੀਂ ਆਇਆ ਬੱਚਿਆਂ ਦਾ ਜੀ।
ਠੀਕ ਆ।
ਹਾਂਜੀ।
ਸੋ ਦੋਸਤੋ, ਬੱਚਾ ਇਸ ਦੇ ਨਾਲ ਨਹੀਂ ਹੈਗਾ ਗਾ। ਬਾਈ ਹੁਣਾਂ ਦੱਸਿਆ ਹੀ ਹੈ ਵੀ ਜਿਹੜਾ ਇਸ ਦਾ ਮਿਲਣ ਦਾ ਜਿਹੜਾ ਟਾਈਮ ਆ ਉਹ ਪਹਾੜੇ 'ਤੇ ਹੀ ਹੈ, ਪਹਾੜੇ 'ਤੇ ਖੁਸ਼ ਹੋ ਕੇ ਮਿਲਦੀ ਹੈ। ਬਾਕੀ ਵੀਰ ਜੀ ਹੁਣਾਂ ਦੇ ਜਿਹੜੇ ਮੋਬਾਈਲ ਨੰਬਰ ਹਨ ਉਹ ਆਪਾਂ ਵੀਡੀਓ ਦੇ ਵਿੱਚ ਦੱਸੇ ਹਨ। ਤੁਸੀਂ ਨੰਬਰਾਂ 'ਤੇ ਕੰਟੈਕਟ ਕਰਕੇ ਦੋਸਤੋ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਤੇ ਇੱਕ ਵਾਰੀ ਵੀਰ ਜੀ ਆਪਾਂ ਨੂੰ ਖੋਲ੍ਹ ਕੇ ਮਾੜਾ ਤੋਰ ਕੇ ਵਿਖਾ ਦਈਏ ਜੀ।
ਬਾਕੀ ਦੋਸਤੋ ਜਿਹੜਾ ਸਟਰਕਚਰ ਆ ਬੋਡੀ ਦਾ ਤੁਸੀਂ ਖੁਦ ਵੇਖ ਹੀ ਸਕਦੇ ਹੋ। ਸਿੰਗਲ ਹੱਡੀ ਦੀ ਇਹ ਜੇ ਮੱਝ ਹੈਗੀ ਆ। ਥੋੜ੍ਹੀ ਜੀ ਅਗਲੇ ਘਰੋਂ ਆਉਣ ਕਾਰਨ ਕਿਤੇ ਨਾ ਕਿਤੇ ਦੋਸਤੋ ਥੋੜ੍ਹੀ ਬਹੁਤੀ ਕੋਈ ਲਿੱਸੀ ਫਿੱਕੀ ਹੁੰਦੀ ਆ ਚੀਜ਼। ਬਾਕੀ ਮੇਰਾ ਵੀਰ ਜਿਹੜਾ ਕੋਈ ਸ਼ੌਕੀਨ ਹੋਵੇ ਆਪਦਾ ਵੀ ਜਿੰਨੇ ਕੁ ਪੈਸੇ ਵਾਲੀ ਹੈਗੀ ਆ ਚੀਜ਼, ਉਹਨੇ ਕੁ ਲਾਉਣ ਦੇ ਚਾਹਵਾਨ ਹੋਵੋ ਤੁਸੀਂ ਤੇ ਜ਼ਰੂਰ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਤੇ ਆਪਾਂ ਵੀਰ ਜੀ ਹੁਣਾਂ ਤੋਂ ਮੁੱਲ ਦਾ ਵੀ ਪੁੱਛ ਲੈਂਦੇ। ਵੀਰ ਜੀ, ਇਸ ਦਾ ਕੀ ਮੁੱਲ ਹੈਗਾ ਜੀ?
ਇਹਦਾ ਜੀ 45,000 ਰੁਪਈਆ ਮੁੱਲ ਹੈ ਜੀ।
45,000 ਰੁਪਈਆ ਮੁੱਲ ਆ ਜੀ। ਠੀਕ ਆ ਜੀ। ਸੋ ਦੋਸਤੋ 45,000 ਰੁਪਈਆ ਵੀਰ ਹੋਣਾ ਨੇ ਇਸ ਦਾ ਮੁੱਲ ਕੀਤਾ ਹੈ। ਤੇ ਮੌਕੇ ਤੇ ਜੇ ਕੋਈ ਆਉਂਦਾ ਜੀ ਦੂਰੋਂ ਨੇੜਿਓਂ ਮਾਨਤਾਨ ਆਉਂਦਾ ਜੀ?
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਮਾਨਤਾਨ ਜ਼ਰੂਰ ਹੋਵੇਗਾ ਦੋਸਤੋ। ਬਾਕੀ ਤੁਸੀਂ ਆ ਜਿਹੜਾ ਬੋਡੀ ਸਟਰਕਚਰ ਹੈਗਾ ਤੁਸੀਂ ਖੁਦ ਵੇਖ ਹੀ ਸਕਦੇ ਹੋ। ਥੋੜ੍ਹੀ ਬਹੁਤੀ ਲਿੱਸੀ ਫਿੱਕੀ ਹੁੰਦੀ ਹੈ ਵੀ ਚੀਜ਼ ਜਦੋਂ ਅਗਲੇ ਘਰੋਂ ਆਉਂਦੀ ਆ। ਬਾਕੀ ਜਿਹੜੇ ਵੀਰ ਕਾਫੀ ਸੇਵਾ ਸੂਵਾ ਕੋਈ ਕਰੇਗਾ ਲਿਜਾ ਕੇ ਅੱਗੇ ਜਾ ਕੇ ਤੇ ਚੰਗੀ ਮੱਝ ਹੈਗੀ ਦੋਸਤੋ। ਬਿੱਲੀ ਅੱਖ ਆ, ਤੁਸੀਂ ਵੇਖ ਸਕਦੇ ਹੋ। ਕੁੰਡਾ ਸਿੰਗ ਹੈਗਾ, ਚੌਥੇ ਸੂਏ ਇਸ ਵਾਰ ਸੂਈ ਆ। ਬਾਕੀ ਮੇਰੇ ਵੀਰ ਜਿਹੜੇ ਵਿੱਚ ਹੋਰ ਸਿਆਣੇ ਵੇਖ ਰਹੇ ਨੇ ਵੀਡੀਓ, ਤੁਸੀਂ ਆਪ ਜੱਜਮੈਂਟ ਕਰ ਹੀ ਸਕਦੇ ਹੋ। ਬਰੀਕ ਚਮੜੀ ਦੋਸਤੋ, ਪਤਲੀ ਚਮੜੀ ਦੀ ਇਹ ਜਿਹੜੀ ਮੱਝ ਹੈਗੀ ਆ। ਸੋ ਆਪਾਂ ਦੂਜੀ ਮੱਝ ਦੀ ਵੀਰ ਜੀ ਗੱਲ ਕਰ ਲਈਏ।
ਹਾਂਜੀ ਹਾਂਜੀ।
ਢੇਲੀ ਮੱਝ ਆ ਜੀ, ਤੇ ਇਸ ਦਾ ਸਾਨੂੰ ਦੱਸ ਦਿਓ ਵੀ ਇਹ ਕਿੰਨਵੇਂ ਸੂਬੇ ਦੀ ਸੂਈ ਆ?
ਇਹ ਚੌਥੇ ਕੁ ਸੂਏ ਸੂਈ ਹੋਈ ਹੈ ਜੀ, ਅੱਗੇ ਪੰਜਵੇਂ ਸੂਣਾ ਜੀ।
ਠੀਕ ਆ ਜੀ।
ਤੇ ਇਸ ਟਾਈਮ ਇਹਦੇ ਥੱਲੇ 7 ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ।
3 ਮਹੀਨਿਆਂ ਦੀ ਸੂਈ ਹੋਈ ਆ।
ਠੀਕ ਹੈ ਜੀ।
ਤੇ ਬੱਚਾ ਇਹਦਾ ਆਪਣੇ ਕੋਲ ਹੀ ਆ ਕੇ ਇੱਥੇ ਮਰ ਗਿਆ ਸੀਗਾ ਜੀ, ਬਿਮਾਰ ਹੋਣ ਕੇ।
ਠੀਕ ਹੈ ਜੀ। ਬੱਚਾ ਇਸ ਦਾ ਵੀ ਨਹੀਂ ਹੈਗਾ ਨਾ ਜੀ?
ਹਾਂਜੀ ਹਾਂਜੀ, ਉਹ ਆਪਣੇ ਕੋਲੇ ਮਰ ਗਿਆ, ਕੱਟੀ ਸੀ ਮਗਰ।
ਠੀਕ ਆ ਜੀ।
ਤੇ ਇਸ ਟਾਈਮ ਇਹ ਵੀ ਪਹਾੜੇ 'ਤੇ ਮਿਲਦੀ ਆ। ਬਾਕੀ 1.5 ਮਹੀਨੇ ਦੀ ਗੱਭਣ ਆ, ਦੁੱਧ ਦੀ ਗਰੰਟੀ ਆਪਣੀ ਪੂਰੀ।
ਠੀਕ, ਇਹ 1.5 ਮਹੀਨੇ ਦੀ ਗੱਭਣ ਆ ਜੀ।
ਹਾਂਜੀ ਹਾਂਜੀ।
ਦੁੱਧ ਵੀਰ ਜੀ 7 ਲੀਟਰ ਦੱਸਿਆ ਜੀ, ਦੋ ਡੰਗ ਦਾ ਦੁੱਧ ਇਸ ਦਾ ਵੀ ਦੋਸਤੋ ਤਿਆਰ ਹੈ।
ਹਾਂਜੀ ਹਾਂਜੀ।
ਢੇਲੀ ਮੱਝ ਹੈਗੀ ਆ, ਮੀਣੀ ਮੱਝ ਹੈਗੀ ਆ, ਤੁਸੀਂ ਵੇਖ ਸਕਦੇ ਹੋ। ਚੌਥਾ ਸੂਆ ਇਹ ਵੀ ਸੂਈ ਆ। ਬਾਕੀ ਵੀਰ ਹੁਣਾਂ ਨੂੰ ਦੱਸਿਆ ਵੀ ਚੰਗੀ ਆ, ਦੁੱਧ ਵੱਲੋਂ ਵੀ ਤਾਂ ਚੰਗੀ ਆ। ਵੀ ਸੱਜਰ ਦਾ ਵੀਰ ਜੀ ਦੁੱਧ ਪੁੱਛਿਆ ਸੀ, ਸੱਜਰ ਦਾ ਦੁੱਧ ਇਹਦਾ ਕਿੰਨਾ ਸੀਗਾ ਜੀ?
16 ਲੀਟਰ ਦੱਸਿਆ ਸੀ ਉਹਨਾਂ ਦੇ ਕਹਿਣ ਮੁਤਾਬਕ ਜੀ।
16 ਲੀਟਰ ਜੀ।
ਹਾਂਜੀ ਹਾਂਜੀ, ਉਹਨਾਂ ਤੋਂ ਕੋਈ ਸਾਂਭ ਸੰਭਾਲ ਨਹੀਂ ਹੋਈ, ਬਾਅਦ 'ਚ ਕੋਈ ਚੱਕਰ ਬਣ ਗਿਆ ਆਪਸ ਵਿੱਚ ਘਰ ਦਾ, ਤੇ ਉਸ ਕਰਕੇ ਦੁੱਧ ਘੱਟ ਗਈ, ਉਹਨਾਂ ਨੇ ਦੇ ਦਿੱਤੀ ਕਿਸੇ ਹੋਰ ਨੂੰ।
ਠੀਕ ਹੈ ਜੀ।
ਤੇ ਉੱਥੇ ਜੀ ਜੂ ਨਹੀਂ ਲਾਇਆ ਨੇ ਇਕੱਲੀ ਨੇ, ਪਹਿਲਾਂ ਉਹਨਾਂ ਕੋਲੇ ਪਸ਼ੂ ਵਾਹਵਾ ਸੀਗੇ।
ਠੀਕ ਹੈ ਜੀ।
ਹਾਂਜੀ।
ਸੋ ਕਿਸਾਨ ਵੀਰੋ ਤੁਸੀਂ ਵੇਖ ਸਕਦੇ ਹੋ ਢੇਲੀ ਮੱਝ ਹੈਗੀ ਆ ਮੀਣੀ। ਜਿਹੜਾ ਦੁੱਧ ਵੀਰ ਹੋਣਾ ਦੱਸਿਆ ਵੀ 15-16 ਲੀਟਰ ਦੀ ਜਿਹੜੀ ਕੰਪੈਸਿਟੀ ਹੈਗੀ ਸੀ ਸੱਜਰ ਮਹਿ ਦੀ। ਕੱਟੀ ਬਾਈ ਹੋਣਾ ਨੇ ਦੱਸਿਆ ਵੀ ਕਿਸੇ ਜਦੋਂ ਇਹ ਅਗਲੇ ਘਰੋਂ ਲੈ ਕੇ ਆਏ ਨੇ ਤੇ ਕੱਟੀ ਕਿਸੇ ਕਾਰਨ ਕਰਕੇ ਉਹ ਮਰ ਗਈ ਸੀ ਆਉਂਦਿਆਂ ਸਾਰੀ। ਬਾਕੀ ਜਿਹੜਾ ਤੁਸੀਂ ਵੇਖ ਸਕਦੇ ਹੁਣ ਜਿਹੜੀ ਤੋਕੜ ਗੱਭਣ, ਜਿਹੜੀ ਗੱਭਣ ਆ 1.5 ਮਹੀਨੇ ਦੀ ਦੋਸਤੋ ਗੱਭਣ ਹੈਗੀ ਆ। ਦੁੱਧ ਇਸ ਟਾਈਮ ਜਿਹੜਾ 7 ਲੀਟਰ ਬਿਲਕੁਲ ਤਿਆਰ ਹੈਗਾ। ਤੇ ਵੀਰ ਉਹਨਾਂ ਨੂੰ ਕਹਿੰਦੇ ਵੀ ਇਹ ਵੀ ਆਪਾਂ ਖੋਲ ਕੇ ਜ਼ਰੂਰ ਇਹਦਾ ਵੀ ਤੋਰ ਲਈਏ ਜੀ ਇਹਨੂੰ ਵੀ।
ਹਵਾਨੇ ਦੀ ਵੀਰ ਜੀ ਜਿਹੜੀ ਪਿਛਲੇ ਥਣ ਇਹ ਥੋੜ੍ਹੇ ਜਿਹੇ ਜੁੜਵੇਂ ਆ ਤਾਂ ਬਾਕੀ ਹੈ ਅਗਲੇ ਮਗਰਲੇ ਬਿਲਕੁਲ ਬਰਾਬਰ ਧਾਰ ਹੈ।
ਹਾਂਜੀ ਹਾਂਜੀ, ਦੁੱਧ ਬਰਾਬਰ ਨਿਕਲੂਗਾ, ਆਪਣੀ ਗਰੰਟੀ ਹੈ ਜੀ ਫੁੱਲ ਦੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਵਧੀਆ ਬਾਡੀ ਸਟਰਕਚਰ ਆ ਵੀਰਿਓ, ਆ ਵੇਖ ਹੀ ਸਕਦੇ ਹੋ। ਹਵਾਨਾ ਵੀ ਤੁਸੀਂ ਵੇਖ ਲਿਓ ਮੇਰੇ ਵੀਰ, ਜਿਹੜੇ ਚੰਗੀ ਤਰ੍ਹਾਂ ਕੈਮਰੇ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਨਜ਼ਦੀਕੀ ਨਾਲ ਵਿਖਾ ਦਿੰਦੇ ਹਾਂ, ਕਿਉਂਕਿ ਤੁਸੀਂ ਦੂਰੋਂ ਨੇੜਿਓਂ ਆਉਣਾ। ਮਗਰਲੇ ਥਣ ਥੋੜ੍ਹੇ ਜਿਹੇ ਵੀ ਸ਼ੇਪ ਦੇ ਵਿੱਚ ਜੁੜਵੇਂ ਹਨ, ਅਗਲੇ ਥਣ ਨਿਖੜਵੇਂ ਹਨ ਦੋਸਤੋ। ਬਾਕੀ ਅਗਲੇ ਤੇ ਮਗਰਲੇ ਥਣਾਂ ਦਾ ਗੈਪ ਜਿਹੜਾ ਉਹ ਹੈਗਾ ਦੋਸਤੋ ਘੱਟੋ ਘੱਟ ਵੀ 6-6 ਇੰਚੀ ਦਾ ਗੈਪ ਹੈਗਾ। ਤੇ ਜਿਹੜੇ ਮਗਰਲੀ ਥਣਾਂ ਦੀ ਗੱਲ ਕਰੀਏ, ਇਹ ਥੋੜ੍ਹੇ ਜਿਹੇ ਵੀ ਸ਼ੇਪ ਦੇ ਵਿੱਚ ਹਨ, ਜੁੜਵੇਂ ਹਨ। ਬਾਕੀ ਅਗਲੇ ਜਿਹੜੇ ਥਣਾਂ ਦੋਸਤੋ ਉਹ ਨਿਖੜਵੇਂ ਹਨ ਦੋਨੋਂ ਥਣ, ਤੇ ਅਗਲੇ ਪਿਛਲਿਆਂ ਦਾ ਗੈਪ ਵੀ ਵਿੱਚ ਹੈਗਾ ਚੰਗਾ। ਸੋ ਵੀਰ ਜੀ, ਇਸ ਦਾ ਮੁੱਲ ਕੀ ਕਰ ਰਹੇ ਹੋ ਵੀਰ ਜੀ?
ਇਸ ਦਾ ਮੁੱਲ ਵੀ 45,000 ਰੁਪਈਆ ਜੀ। ਹਾਂਜੀ
45,000 ਰੁਪਈਆ ਜੀ। ਠੀਕ ਹੈ ਜੀ, ਮਾਣ ਤਾਣ ਦੋਨਾਂ ਦੇ ਵਿੱਚੋਂ ਹੋ ਜਾਏਗਾ ਜੀ।
ਹਾਂਜੀ ਹਾਂਜੀ, ਹੋਊਗਾ, ਮੌਕੇ 'ਤੇ ਵੀ ਕਰਾਂਗੇ ਜੋ ਵੀ ਹੋਇਆ ਮਾਨਤਾਨ
ਠੀਕ ਹੈ ਜੀ। ਕੋਈ ਵੀਰ ਚਵਾਈ ਕਰਨੀ ਚਾਹਵੇ ਜੀ, ਦੋ ਡੰਗ ਦੀ, ਤਿੰਨ ਡੰਗ ਦੀ, ਜੇ ਦੂਰੋਂ ਨੇੜੇ ਵੀ ਆਉਣਾ ਚਾਹਵੇ ਤਾਂ ਰਿਹਾਇਸ਼ ਦਾ ਕਿਤੇ ਰਹਿਣ ਦਾ ਮਾੜਾ ਪ੍ਰਬੰਧ ਆਪਣੇ ਹੈਗਾ ਜੀ।
ਕਰ ਸਕਦਾ ਜੀ। ਹਾਂਜੀ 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 ਹਾਂਜੀ, ਪੂਰਾ ਰੋਟੀ ਪਾਣੀ ਸਭ ਕੁਝ ਮਿਲੂਗਾ ਜੀ।
ਠੀਕ ਹੈ ਵੀਰ ਜੀ, ਠੀਕ ਆ। ਤੇ ਦੋਸਤੋ ਦੋਨਾਂ ਜਿਹੜੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ ਦੋਸਤੋ, 45-45 ਹਜ਼ਾਰ ਰੁਪਈਆ ਮੁੱਲ ਆ। ਬਾਕੀ ਤੁਸੀਂ ਆਪਦੀ ਲੋੜ ਅਨੁਸਾਰ, ਆਪਦੇ ਮਤਲਬ ਕਿ ਜਿੱਦਾਂ ਵੀ ਤੁਸੀਂ ਚਾਹੋ ਆਪਦੇ ਤਰੀਕੇ ਨਾਲ ਮੁੱਲ ਲਾ ਸਕਦੇ ਹੋ। ਬਾਈ ਹੁਣਾਂ ਨੂੰ ਜ਼ਰੂਰ ਜਿੰਨਾ ਵੀ ਪੁੱਗੇਗਾ ਆਪਣਾ, ਜਿੰਨਾ ਵੀ ਤੁਹਾਡਾ ਤਾਲਮੇਲ, ਜਿੱਥੇ ਵੀ ਆ ਕੇ ਬੈਠਾ ਤੁਸੀਂ ਉੱਥੇ ਆਪਦਾ ਬਹਾ ਸਕਦੇ ਹੋ। ਸੋ ਵੀਰ ਜੀ, ਆਪਣੇ ਮੋਬਾਈਲ ਨੰਬਰ ਇੱਕ ਵਾਰੀ ਬੋਲ ਕੇ ਫਿਰ ਦੱਸ ਦਿਓ।
9592530198 ਜੀ।
ਠੀਕ ਹੈ ਜੀ, WhatsApp 'ਤੇ ਵੀ ਬਿਲਕੁਲ ਸੇਮ ਹੀ ਹੈ ਜੀ।
ਹਾਂਜੀ, ਸੇਮ ਨੰਬਰ ਹੈ।
ਠੀਕ ਹੈ। ਸੋ ਦੋਸਤੋ ਜਿਹੜੇ ਮੋਬਾਈਲ ਨੰਬਰ ਨੇ ਤੁਹਾਡੇ ਕੋਲ ਪਹੁੰਚ ਗਏ ਹਨ, WhatsApp 'ਤੇ ਬਾਈ ਹੁਣਾਂ ਨਾਲ ਤੁਸੀਂ ਬਾਤਚੀਤ ਵੀ ਕਰ ਸਕਦੇ ਹੋ ਤੇ WhatsApp 'ਤੇ ਕੋਈ ਫੋਟੋ, ਵੀਡੀਓ, ਛੋਟਾ ਕਲਿੱਪ, ਕਿਸੇ ਤਰੀਕੇ ਦਾ ਤੁਸੀਂ ਕੋਈ ਡਾਊਟ ਰਹਿ ਗਈ ਹੋਵੇ ਵੀਡੀਓ ਦੇ ਵਿੱਚ, ਤੁਸੀਂ ਉਹ WhatsApp ਦੇ ਥਰੂ ਜ਼ਰੂਰ ਮੰਗਾ ਸਕਦੇ ਹੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।